ਚੜ੍ਹ ਜਾ, ਚੜ੍ਹ, ਚੜ੍ਹ, ਚੱਲ। ਹਾਂ, ਹੁਣ ਉੱਪਰ ਹੋਰ ਚੱਲ, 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 ਚੱਲ। ਐ ਆ ਮਿੱਤਰੋ, ਇਹ ਲਾਇਆ ਹੋਇਆ, ਜਦੋਂ ਇਹਦੀ ਡਿਊਟੀ ਪੱਕੀ ਕਰਨੀ ਹੋਵੇ ਨਾ, ਇਹਨੂੰ ਆਪਾਂ ਕੰਧਾਂ ਤੇ ਖੜਾ ਦੇਣਾ। ਚੱਲ ਫਿਰ, ਚੱਲ, ਚੱਲ, ਚੱਲ। ਕਿਉਂ? ਇਹ ਜਾ ਕੇ ਉਹ ਕੌਲੇ ਕੋਲ ਹੀ ਖੜੂ, ਠੀਕ ਹੈ। ਇੱਥੋਂ ਸਾਰਾ ਸਕੈਨ ਕਰਦਾ ਬਾਈ ਇਹ ਘਰ ਬਾਰੇ। ਉਹ ਖੜ ਗਿਆ ਜਾ ਕੇ, ਠੀਕ ਹੈ। ਦੇਸੀ ਨਸਲਾਂ ਮਿੱਤਰੋ, ਜਿੰਨੀਆਂ ਵਫਾਦਾਰ ਇਹ ਨਸਲਾਂ ਨੇ ਨਾ, ਕੋਈ ਨਹੀਂ ਹੈਗੀਆਂ। ਤੇ ਇਹਨਾਂ ਨੂੰ ਸਿਆਣਾ ਕਰਨ ਲਈ ਬਸ ਨਾ 6-7 ਮਹੀਨੇ ਲੱਗਦੇ ਆ। ਜਦੋਂ ਇਹ ਬੱਚੇ ਜੇ ਹੋਣ ਬਈ, ਉਦੋਂ ਸਿਆਣਾ ਕਰ ਲੇ। ਉਹ ਖੜ ਗਿਆ ਕੰਨ ਚੱਕ ਕੇ। ਜਿੱਥੋਂ ਤੱਕ ਇਹਦੀ ਨਿਗਾਹ ਪੈਂਦੀ ਆ ਬਈ, ਸਾਰਾ ਘਰ ਸਕੈਨ ਕਰੀ ਜਾਂਦਾ ਰਹਿੰਦਾ ਇਹ, ਤੇ ਸਿਆਣਾ ਬਹੁਤ ਆ। ਹੁਣ ਤੁਹਾਡੇ ਸਾਹਮਣੇ ਕਿਹਾ ਵੀ ਉਹ ਕੌਲੇ ਤੇ ਚੱਲ, ਹਨਾ। ਐ ਆ ਬਈ, ਇਹ ਨਸਲਾਂ, ਦੇਸੀ ਨਸਲਾਂ ਸਿਆਣੀਆਂ ਬਹੁਤ ਨੇ, ਠੀਕ ਹੈ। ਇਹੋ ਜਿਹੀ ਨਸਲ ਰੱਖੀ ਹੋਵੇ, ਜਿਹੜੀਆਂ ਹੁਣ ਚੱਲੀਆਂ ਬਈ, ਉਹਨਾਂ ਦੀ ਤਾਂ ਆਪ ਰਾਖੀ ਕਰਨੀ ਪੈਂਦੀ ਆ, ਤੇ ਸਾਰੇ ਘਰ ਦੀ ਰਾਖੀ ਕਰਦਾ। ਬਾਕੀ ਕਮੈਂਟ ਕਰਕੇ ਦੱਸੋ ਵੀ ਇਹਦੇ ਨਸਲ ਦਾ, ਦੇਸੀ ਨਸਲ ਦਾ ਕੁੱਤਾ ਕਿਹੜੇ ਕਿਹਦੇ ਕੋਲੇ ਆ।